ਸਰ, ਕੀ ਨਾਮ ਹੈ, ਕੀ ਲੋਟਰੀ ਦਾ ਨਾਮ?
ਪ੍ਰੇਮ ਲਾਟਰੀ ਏਜੰਸੀ ਮਲੋਟ ਤੋਂ ਮੈਂ ਬੋਲ ਰਿਹਾ ਜੀ ਤੇ ਜਿਹੜਾ ਇਹ ਮੇਰਾ ਨਾਮ ਸਾਹਿਲ ਹੈ।
ਤੁਹਾਡਾ ਨਾਮ ਕੀ ਹੈ? ਅੱਛਾ, ਕੀ ਹੋਇਆ ਸਰ, ਕਿੰਨੇ ਦਾ ਨਾਮ ਨਿਕਲਿਆ?
ਇਹ ਰੱਥ ਯਾਤਰਾ ਬੰਪਰ ਹੈ ਜੀ, ਨਾਗਾਲੈਂਡ ਸਟੇਟ ਦੀ ਲੋਟਰੀ ਹੈ। ਸੈਕਿੰਡ ਪ੍ਰਾਈਜ਼ 10 ਲੱਖ ਰੁਪਇਆ ਹਿੱਟ ਹੋਇਆ ਹੈ ਜਿਹੜਾ ਮਲੋਟ। ਤੇ ਇਹ ਕ੍ਰਿਸ਼ਨਾ ਲੋਟਰੀ ਏਜੰਸੀ, ਅਸੀਂ ਹੋਲਸੇਲ 'ਚ ਡੀਲ ਕਰਦੇ ਹਾਂ। ਕ੍ਰਿਸ਼ਨਾ ਲੋਟਰੀ ਏਜੰਸੀ ਅਬੋਹਰ ਤੋਂ ਇਹ ਟਿਕਟ ਵਿਕੀ ਹੈ, ਕਿਸੇ ਕਸਟਮਰ ਨੇ, ਭਾਗਿਆਵਾਨ ਨੇ ਖਰੀਦੀ ਹੈ ਤੇ
ਕੀ ਨਾਮ ਹੈ ਸਰ ਉਹ ਮਲੋਟ ਦਾ, ਕਸਟਮਰ ਮਲੋਟ ਦਾ?
ਕਸਟਮਰ ਮਲੋਟ ਦਾ ਜੀ ਤੇ ਕਸਟਮਰ ਦਾ ਹਜੇ ਤੱਕ ਉਹ ਪਤਾ ਤਾਂ ਲੱਗ ਗਿਆ ਹੈ, ਪਰ ਉਹ ਸਾਹਮਣੇ ਨਹੀਂ ਆ ਰਿਹਾ। ਉਹਨੂੰ ਕੰਪੈਲ ਕੀਤਾ ਜਾ ਰਿਹਾ ਵੀ ਮਤਲਬ ਆ ਜਾ ਸਾਹਮਣੇ, ਪਰ ਉਹ ਕਹਿ ਰਿਹਾ ਵੀ ਨਹੀਂ, ਮੈਂ ਨਹੀਂ ਅੰਦਰ ਸਾਹਮਣੇ ਨਹੀਂ ਹੋਣਾ।
ਜੀ।
ਨਾਮ ਸ਼ੋ ਨਹੀਂ ਕਰ ਰਿਹਾ ਉਹ।
ਦੂਜਾ ਨਾਮ ਤੁਹਾਡੇ ਉਹਨਾਂ ਵਿੱਚ ਨਾਮ ਨਿਕਲਿਆ ਸੀ
ਹਾਂਜੀ, 2.5 ਕਰੋੜ ਦਾ। ਉਹ ਅੱਜ ਤੋਂ ਫੋਟੋ ਫੜਾ ਆਹ ਇਨਾਮ ਹੈ ਜੀ, ਡਿਪਟੀ ਬਾਂਸਲ ਜੀ ਨੂੰ ਨਿਕਲਿਆ ਅੱਜ ਤੋਂ ਮਹੀਨਾ ਸਵਾ ਮਹੀਨਾ ਪਹਿਲਾਂ, 24/5 ਨੂੰ ਨਿਕਲਿਆ ਸੀਗਾ ਤੇ 2.5 ਕਰੋੜ ਦਾ ਇਨਾਮ ਨਿਕਲਿਆ ਸੀਗਾ।
ਲਗਾਤਾਰ ਤੁਹਾਡੇ ਨਾਮ ਨਿਕਲੇ, ਕੀ ਕਹਿਣਾ ਚਾਹੋਗੇ?
ਪਰਮਾਤਮਾ ਦੀ ਕਿਰਪਾ ਹੈ ਜੀ, ਪਰਮਾਤਮਾ ਦੀ ਕਿਰਪਾ ਅੱਗੇ ਵੀ ਬਣੀ ਰਵੇ, ਅਸੀਂ ਤਾਂ ਦੁਆ ਕਰਦੇ ਹਾਂ। ਅੱਗੇ ਇੱਕ ਡਰਾਅ ਹੈ ਆ 7 ਕਰੋੜ ਦਾ ਰਾਖੀ bumper, Punjab state, guaranteed first prize ਹੈ। ਆਹ ਟਿਕਟ ਹੈ ਜੀ, 500 ਰੁਪਏ ਦੀ ਸਿਰਫ ਟਿਕਟ ਹੈ, 7 ਕਰੋੜ ਦਾ ਫਸਟ ਪ੍ਰਾਈਜ਼ ਹੈ ਤੇ ਅਸੀਂ ਤਾਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਤੇ 7 ਕਰੋੜ ਦਾ ਪ੍ਰਾਈਜ਼ ਵੀ ਸਾਡੀ ਦੁਕਾਨ ਤੋਂ ਹੀ ਹਿੱਟ ਹੋਵੇ ਤੇ ਬੱਲੇ ਬੱਲੇ ਪਰਮਾਤਮਾ ਕਰਾਈ ਰੱਖੇ। ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਹੈਗਾ ਜੀ ਸਾਡਾ ਤੇ ਅਸੀਂ ਤਾਂ ਕਹਿੰਦੇ ਹਾਂ ਵੀ ਪਰਮਾਤਮਾ ਕਿਸੇ ਨਾ ਕਿਸੇ ਜਿਹਨੂੰ ਲੋੜ ਹੈ ਉਸ ਨੂੰ ਇਹ ਲੋਟਰੀ ਨਿਕਲਦੀ ਰਹੇ ਤੇ ਸਾਡੇ ਵੀ ਦੁਆਵਾਂ ਉਹਨਾਂ ਦੇ ਨਾਲ ਹੈ ਤੇ ਪਰਮਾਤਮਾ ਵੀ ਉਹਨਾਂ ਦੀ ਕਿਰਪਾ ਬਣਾਈ ਰੱਖੇ।
ਕਿਹੜੀ ਏਜੰਸੀ ਤੋਂ ਹੈ?
ਮੇਰਾ ਨਾਮ ਪੰਕਜ ਹੈਗਾ, ਕ੍ਰਿਸ਼ਨਾ ਲੋਟਰੀ ਅਬੋਹਰ ਤੋਂ ਤੇ 9 ਨੰਬਰ ਬਾਜ਼ਾਰ 'ਤੇ ਆਪਣੀ ਸ਼ੋਪ ਹੈ।
ਜੀ।
ਅਸੀਂ ਉੱਧਰੋਂ ਇਹ ਟਿਕਟ ਸੇਲ ਕੀਤੀ ਹੈ ਤੇ 10 ਲੱਖ ਦਾ ਪ੍ਰਾਈਜ਼ ਸਾਡੇ।
ਇਹਨਾਂ ਨੂੰ ਇੱਕ ਮਹੀਨਾ ਹੀ ਹੋਇਆ ਕੰਮ ਕਰਦੇ ਨੂੰ।
ਨਵਾਂ ਹੀ ਕੰਮ ਸ਼ੁਰੂ
ਇਹਨਾਂ ਨੇ ਮਹੀਨਾ ਹੀ ਹੋਇਆ ਤੇ ਪਰਮਾਤਮਾ ਨੇ ਇਹਨਾਂ ਤੇ ਕਿਰਪਾ ਬਣਾਤੀ ਹੈ ਤੇ ਅਗਾਂਹ ਵੀ ਹੋਰ ਪ੍ਰਾਈਜ਼ ਹੁਣ ਜਿਹੜਾ 7 ਕਰੋੜ ਦਾ ਹੈ, ਮੈਨੂੰ ਉਮੀਦ ਹੈ ਵੀ ਇਹਨਾਂ ਦੀ ਦੁਕਾਨ ਤੋਂ ਹੀ ਲੱਗੇ ਜਾਂ ਜਿਸ ਤੋਂ ਵੀ ਲੱਗੇ, ਪਰ ਮੇਰੀ ਦੁਕਾਨ ਦਾ ਇਨਾਮ ਉਹਦੇ ਚ ਆ ਜੇ।
ਹੌਸਲਾ ਬਣ। ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ।
ਠੀਕ।
ਕਿੰਨੀ ਖੁਸ਼ੀ ਮੰਨਦੇ ਹੋ?
ਬਿਆਨ ਹੀ ਨਹੀਂ ਕਰ ਸਕਦੇ।
ਕੋਈ ਪਹਿਲਾ ਨਾਮ ਨਿਕਲਿਆ ਦੁਕਾਨ ਤੋਂ?
ਹਾਂਜੀ, ਪਹਿਲਾ ਨਾਮ ਨਿਕਲਿਆ।
ਕੋਈ ਮਲੋਟ ਦੇ ਵਿੱਚ ਨਿਕਲਿਆ?
ਵੈਸੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਇਹ ਮਹੀਨਾ ਹੀ ਹੋਇਆ ਮੈਨੂੰ ਸ਼ੁਰੂ ਕੀਤੇ ਨੂੰ ਤੇ ਛੋਟੇ ਇਨਾਮ ਵੀ ਦੁਕਾਨ ਤੋਂ ਬਹੁਤ ਦੇ ਰਹੇ ਸੀ, ਕਿਸੇ ਨੂੰ ਛੋਟੇ ਪ੍ਰਾਈਜ਼ ਵੀ ਵਾਧੂ ਲੱਗੇ।
ਛੋਟੇ ਪ੍ਰਾਈਜ਼ ਕਾਫੀ ਲੱਗ ਗਏ ਆ।
ਕਾਫੀ ਲੱਗ ਗਏ, ਲੱਖ ਰੁਪਏ ਤੋਂ ਜ਼ਿਆਦਾ ਦੇ ਚੁੱਕੇ ਆ।
ਤੇ ਪਰ ਜਿਹੜਾ ਵੱਡੇ ਪ੍ਰਾਈਜ਼, ਜਿਹੜਾ 10 ਲੱਖ ਦਾ ਮਾਸਟਰ ਪ੍ਰਾਈਜ਼ ਆਪਾਂ ਕਹਿ ਦਿੰਦੇ ਹਾਂ ਵੱਡੇ ਪ੍ਰਾਈਜ਼ਾਂ ਦੇ ਵਿੱਚ, ਉਹ ਇਹਨਾਂ ਤੋਂ ਦੁਕਾਨ ਤੋਂ ਮਹੀਨੇ ਬਾਅਦ ਹੀ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ।
ਪਹਿਲਾ ਪ੍ਰਾਈਜ਼।
ਪਹਿਲਾ ਡਰਾ ਹੀ ਸੀ ਇਹਨਾਂ ਕੋਲ ਹਜੇ ਤੱਕ ਤੇ ਪਹਿਲੇ ਡਰਾ 'ਚ ਪਹਿਲਾ ਪ੍ਰਾਈਜ਼ ਹੀ ਜਿਹੜਾ ਸੈਕੰਡ ਪ੍ਰਾਈਜ਼ ਉਹ ਪਹਿਲੇ ਡਰਾ ਦਾ ਹਿੱਟ ਹੋ ਗਿਆ।
ਠੀਕ।
ਰਵਨੀਤ ਮੱਕੜ ਹੈ ਜੀ ਨਾਮ।
ਅੱਛਾ, ਕੀ ਹੋਇਆ ਜੀ?
ਦੇਖੋ ਜੀ, ਜਿਹੜੀ ਖੁਸ਼ੀ ਜ਼ਾਹਿਰ ਨਹੀਂ ਕੀਤੀ ਜਾਂਦੀ, ਅੱਜ ਅਸੀਂ ਸਾਰੇ ਦੁਕਾਨਦਾਰ ਭਰਾ ਰਲ ਕੇ ਇੱਥੇ ਜਿਹੜੀ ਪ੍ਰੇਮ ਲਾਟਰੀ ਹੈ, ਇੱਥੇ ਪਤਾ ਨਹੀਂ ਅਣਗਿਣਤ ਇਨਾਮ ਨਿਕਲਦੇ ਪਏ ਨੇ ਤੇ ਦੂਰੋਂ ਦੂਰੋਂ ਲੋਕ ਇੱਥੇ ਆ ਰਹੇ ਨੇ, ਕਹਿੰਦੇ ਪ੍ਰੇਮ ਲਾਟਰੀ ਵਾਲਾ ਕਿਹੜਾ ਹੈ? ਸੋ ਮੇਰੀ ਨਜ਼ਦੀਕ ਦੁਕਾਨ ਹੈ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਖੇਸ ਬਾਜ਼ਾਰ ਦੇ ਵਿੱਚ ਦੂਰੋਂ ਦੂਰੋਂ ਆ ਕੇ ਪੁੱਛ ਰਹੇ ਨੇ ਪ੍ਰੇਮ ਲਾਟਰੀ ਕਿਹੜੀ ਹੈ, ਤੇ ਲਾਟਰੀ ਪਾਉਂਦੇ ਆ, ਕੁਛ ਨਾ ਕੁਛ ਜ਼ਰੂਰ ਇਨਾਮ ਨਿਕਲਦਾ ਪਿਆ ਜਿਹੜਾ ਵੀ ਲਾਟਰੀ ਪਾਉਂਦਾ ਹੈ। ਤੇ ਇਹਨਾਂ ਕੋਲੇ ਪ੍ਰੇਮ ਲਾਟਰੀ ਕਿ ਬੜੇ ਤਰ੍ਹਾਂ ਦੀ ਲਾਟਰੀ ਹੈਗੀ, ਕੋਈ 6 ਰੁਪਏ ਵਾਲੀ, ਕੋਈ ਕਿਹੜੀ, ਕੋਈ ਕਿਹੜੀ, ਪਰ ਜਿਹੜਾ ਵੀ ਲਾਟਰੀ ਪਾਉਂਦਾ ਉਹਦੀ ਪੋਹ 12 ਬੱਲੇ ਬੱਲੇ ਹੁੰਦੀ ਪਈ ਹੈ।
ਹਾਂ, ਪਹਿਲਾਂ ਕੁਛ ਮਹੀਨਾ ਤੋਂ ਪਹਿਲਾਂ ਵੀ ਨਾਮ ਨਿਕਲਿਆ।
ਹਾਂਜੀ, ਮਹੀਨਾ ਪਹਿਲਾਂ ਆਪਣੇ ਮਲੋਟ ਦੇ ਵਿੱਚ ਹੀ ਇਨਾਮ ਨਿਕਲਿਆ 1.5 ਕਰੋੜ ਰੁਪਏ ਦਾ, 2.5 ਕਰੋੜ ਰੁਪਏ ਦਾ। ਵਾਹ ਜੀ ਵਾਹ, ਬੜੀ ਖੁਸ਼ੀ ਦੀ ਗੱਲ ਹੈ, 2.5 ਕਰੋੜ ਦਾ ਇਨਾਮ ਨਿਕਲਿਆ। ਸੋ ਸਾਨੂੰ ਤਾਂ ਇਹ ਖੁਸ਼ੀ, ਜਦੋਂ ਕਿਸੇ ਦੇ ਨਾਮ ਨਿਕਲਦਾ ਹੈ, ਤਾਂ ਸਾਡੇ ਵੈਸੇ ਹੀ ਮਲੋਟ ਦਾ ਨਾਮ ਹੋਰ ਉੱਚਾ ਹੁੰਦਾ ਹੈ ਤੇ ਅਸੀਂ ਭੰਗੜੇ ਪਾ ਕੇ ਪੂਰਾ ਜਸ਼ਨ ਮਨਾਇਆ, ਅੱਜ ਵੀ ਮਨਾ ਰਹੇ ਹਾਂ ਤੇ ਮਨਾਉਂਦੇ ਰਵਾਂਗੇ ਜੇ ਕਿਸੇ ਨੂੰ ਨਿਕਲਦੀ ਰਹੀ।
ਬਿਲਕੁਲ ਨਿਕਲੂਗੀ, ਆਊਗੀ।
ਠੀਕ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ।